ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਤੋਂ ਸਮੇਂ ਅਸੀਂ ਖੜੇ ਹਾਂ ਸਰਨੇ ਵਾਰਡ ਨੰਬਰ ਤਰਤਾਲੀ ਦੇ ਵਿੱਚ, ਜਿੱਥੇ ਅ, ਸਰਕਾਰਾਂ ਪਾਸੋਂ ਜਿਹੜਾ ਸੀਵਰੇਜ ਤੇ ਪਾਏ ਗਏ ਆ, ਪਰ ਹਜੇ ਜੇ ਸੀਵਰੇਜ ਚਾਲੂ ਨਹੀਂ ਕੀਤਾ ਗਿਆ। ਪਰ ਲੋਕਾਂ ਦੇ ਪਾਸੋਂ ਉਹਨਾਂ ਦੇ ਵਿੱਚ ਆਪਣੇ ਘਰ ਦੇ ਪਾਣੀ ਜਿਹੜੇ ਪਾਈਪਾਂ ਪਾ ਦਿੱਤੀਆਂ ਗਈਆਂ, ਪਰ ਕਿਤੇ ਨਾ ਕਿਤੇ ਜਿਹੜਾ ਉਹ ਸੀਵਰੇਜ ਅ, ਭਰਨ ਨਾਲ ਜੇ ਬਲੋਕ ਹੋ ਗਿਆ। ਪਰ ਸੀਵਰੇਜ ਦੀ ਗੱਲ ਕਰਾਂਗੇ, ਸੀਵਰੇਜ ਦੀ ਹਜੇ ਕਿਸੇ ਜਿਹੜੀ ਨਿਕਾਸੀ ਜਿਹੜੀ ਨਹੀਂ ਕੱਢੀ ਗਈ। ਪਰ ਇੱਥੇ ਲੋਕਾਂ ਦੇ ਪਾਸੋਂ ਇੰਨ- ਪਰੇਸ਼ਾਨੀ ਦਾ ਲੋਕਾਂ ਦਾ ਸਾਹਮਣਾ ਵੀ ਕਰਨਾ ਪਿਆ ਕਰਦਾ। ਪਰ ਲੋਕਾਂ ਨੇ ਜੇ ਨਗਰ ਨਿਗਮ ਦੇ ਜਿਹੜੇ ਖਿਲਾਫ ਨਾਅਰੇਬਾਜ਼ੀ ਵੀ ਕਰਦੇ ਹੋਏ ਨਜ਼ਰ ਆਏ ਆ। ਪਰ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਇਹ ਛੇ ਤੋਂ ਸੱਤ ਮਹੀਨੇ ਦੀ ਜਿਹੜੀ ਸਾਨੂੰ ਸਮੱਸਿਆ ਨਾਲ ਜੂਝਣਾ ਪਿਆ ਕਰਦਾ। ਪਰ ਜੇ ਨਗਰ ਨਿਗਮ ਕਿਸੇ ਅਧਿਕਾਰੀ ਨਾਲ ਗੱਲਬਾਤ ਕਰੀਏ, ਉਹ ਸਾਡੀ ਕੋਈ ਵੀ ਗੱਲ ਜਿਹੜਾ ਇਗਨੋਰ ਕਰ ਦਿੰਦੇ ਆ। ਚਲੋ ਗੱਲਬਾਤ ਕਰਦੇ ਆ ਇੱਥੋਂ ਦੇ ਲੋਕਾਂ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ, ਮੇਰਾ ਨਾਮ ਕੀ ਹੈ ਕਮਲਜੀਤ ਸਿੰਘ ਗੋਲਡੀ। ਮੈਂ ਵਾਰਡ ਨੰਬਰ ਤਰਤਾਲੀ ਤੋਂ ਬੀਜੇਪੀ ਦਾ ਇਲੈਕਸ਼ਨ ਲੜਿਆ ਸੀਗਾ ਜੀ। ਤੇ ਇਹ ਵਾਰਡ ਨੰਬਰ ਤਰਤਾਲੀ ਦੀ ਇਹ ਸਮੱਸਿਆ ਹੈ। ਇਹਦੀ ਸੀਵਰੇਜ ਦਾ ਪਾਣੀ ਜਿਹੜਾ ਓਵਰਫਲੋ ਹੋ ਰਿਹਾ ਤੇ ਕੀ ਸੀਵਰੇਜ ਹਾਲੇ ਚਾਲੂ ਨਹੀਂ ਹੋਇਆ ਤੇ ਲੋਕਾਂ ਨੇ ਆਪਣੇ ਕਨੈਕਸ਼ਨ ਵਿੱਚ ਪਾਏ ਹੋਏ ਆ ਔਰ ਇਸ ਇਹ ਕਨੈਕਸ਼ਨ ਕਿੱਦਾਂ ਪਏ ਆ, ਇਹ ਸਾਨੂੰ ਨਹੀਂ ਪਤਾ। ਜਦਕਿ ਮੈਂ ਰਿਪੋਰਟ ਪਹਿਲੇ ਵੀ ਡੀਸੀ ਸਾਹਿਬ ਨੂੰ ਦੇ ਚੁੱਕਿਆ ਵੀ ਇੱਦਾਂ ਦਾ ਕੰਮ ਹੋ ਰਿਹਾ ਪਿੰਡ 'ਚ, ਨਜਾਇਜ਼ ਗਲਤ ਕੰਮ ਹੋ ਰਿਹਾ ਔਰ ਸੀਵਰੇਜ ਦਾ ਓਵਰਫਲੋ ਕਿਤੇ ਨਿਕਲ ਨਹੀਂ ਰਿਹਾ, ਕਿਉਂਕਿ ਚਾਲੂ ਨਹੀਂ ਹੋਇਆ ਤੇ ਓਵਰਫਲੋ ਨਿਕਲਣਾ, ਲੇਕਿਨ ਲੋਕਾਂ ਨੇ ਆਪਣੇ ਪਾਣੀ ਵਿੱਚ ਸੁੱਟੇ ਹੋਏ ਆ। ਇਹ ਸਮੱਸਿਆ ਦੋ ਤਿੰਨ ਮਹੀਨੇ ਤੋਂ ਆ ਰਹੀ ਹੈ ਇਹਦੀ ਔਰ ਸਾਰਾ ਪਾਣੀ ਹੀ ਸੀਵਰੇਜ ਘਰਾਂ ਦੇ ਬਾਹਰ ਨਿਕਲ ਰਿਹਾ ਓਵਰਫਲੋ, ਔਰ ਇੰਨੀ ਬਦਬੂ ਇੱਥੋਂ ਨਿਕਲਣ ਜਾ ਰਿਹਾ। ਘਰ ਦੇ ਅੱਗੇ ਘਰ ਦੇ ਬੱਚੇ ਵੀ ਹੈ, ਸਾਰੇ ਪਰਿਵਾਰ ਹੈ, ਕੋਈ ਬਿਮਾਰੀ ਫੈਲਣ ਦਾ ਵੀ ਹੋ ਸਕਦਾ ਇੱਥੋਂ। ਤੇ ਜੇਈ ਸਾਹਿਬ ਨਾਲ ਮੇਰੀ ਪੰਜ ਛੇ ਵਾਰੀ ਗੱਲ ਹੋਈ ਹੈ ਤੇ ਪਹਿਲੇ ਤਾਂ ਇੱਦਾਂ ਹੀ ਗੋਲੀ ਦਿੰਦੇ, ਕੱਲ੍ਹ ਬੰਦੇ ਆਉਣਗੇ, ਸਵੇਰੇ ਆਉਣਗੇ, ਫਿਰ ਆਉਣਗੇ। ਤਿੰਨ ਦਿਨ ਤੋਂ ਮੇਰਾ ਫੋਨ ਨਹੀਂ ਚੁੱਕ ਰਹੇ ਜੇਈ ਸਾਹਿਬ ਤੇ ਉਹ ਕਹਿ ਰਹੇ ਹਾਲੇ ਪਠਾਨਕੋਟ ਦਾ ਸਾਡਾ ਕੰਮ ਨਹੀਂ ਖਤਮ ਹੋ ਰਿਹਾ ਤੇ ਇਹ ਹਾਲੇ ਚਾਲੂ ਨਹੀਂ ਹੋਇਆ। ਠੀਕ ਹੈ, ਮੈਂ ਕਿਹਾ ਨਹੀਂ ਚਾਲੂ ਇਹਦੀ ਦੇਖੋ ਮੌਕਾ ਦੇਖੋ ਅੱਗੇ, ਲੇਕਿਨ ਉਹ ਮੇਰਾ ਫੋਨ ਨਹੀਂ ਚੁੱਕ ਰਹੇ। ਹੁਣ ਕਈ ਵਾਰੀ ਪੰਜ ਛੇ ਵਾਰੀ ਫੋਨ ਕੀਤਾ, ਅੱਜ ਵੀ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਤਾਂ ਆਖਿਰ ਸਾਨੂੰ ਇਹ ਪਰੇਸ਼ਾਨ ਹੋ ਗਏ ਤੇ ਮੀਡੀਆ ਨੂੰ ਅੱਗੇ ਇਹ ਬੇਨਤੀ ਕਰਨੀ ਪਈ ਵੀ ਸਾਡੀ ਸਮੱਸਿਆ ਹੱਲ ਕੀਤਾ ਜਾਵੇ। ਪਹਿਲੇ ਤਾਂ ਇਹ ਕਹਿੰਦੇ ਵੀ ਬੰਦੇ ਭੇਜਦੇ ਨੇ, ਕੱਲ੍ਹ ਭੇਜਦੇ ਨੇ, ਕੱਲ੍ਹ ਭੇਜਦੇ ਨੇ, ਲੇਕਿਨ ਚਾਰ ਦਿਨ ਤੋਂ ਨਹੀਂ ਭੇਜੇ ਤੇ ਦੋ ਦਿਨ ਤੋਂ ਮੇਰਾ ਫੋਨ ਨਹੀਂ ਚੁੱਕ ਰਹੇ ਹੈਗੇ ਉਹ। ਬਹੁਤ ਪਰੇਸ਼ਾਨੀ ਮਾਰੇ, ਜਿੱਥੋਂ ਤੁਸੀਂ ਸਾਹਮਣੇ ਖੜ੍ਹੇ ਹੋ, ਦੇਖ ਰਹੇ ਹੋ ਕਿੰਨੀ ਬਦਬੂ ਹੈਗੀ ਇੱਥੋਂ। ਇਹ ਸਾਰਾ ਪਾਣੀ ਓਵਰਫਲੋ ਹੋ ਗਿਆ, ਇੱਥੇ ਘਰਾਂ ਦੇ ਅੱਗੇ ਪੈ ਰਿਹਾ ਸਾਰਾ ਪਾਣੀ ਔਰ ਕੋਈ ਸੁਣਵਾਈ ਕੋਈ ਨਹੀਂ ਹੈਗੀ। ਨਹੀਂ, ਇਹ ਜਾਨਵਰ ਪੱਠੇ ਖਾਣਗੇ, ਖਾ ਘਾਸ ਖਾਣਗੇ, ਪ- ਇਹ ਪ੍ਰੋਬਲਮ ਹੈਗੀ ਹੈ, ਦੇਖੋ ਵਿੱਚੋਂ ਨਿਕਲੇ ਨਹੀਂ ਜਾ ਰਿਹਾ, ਇੰਨੀ ਬਦਬੂ ਹੈਗੀ ਇੱਥੇ। ਇਸ ਸਮੱਸਿਆ ਦਾ ਕੋਈ ਜਲਦੀ ਹੱਲ ਕੀਤਾ ਜਾਏ। ਪ੍ਰਸ਼ਾਸਨ ਅੱਗੇ ਇਹੀ ਸਾਡੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ ਔਰ ਜਿਹੜਾ ਨਜਾਇਜ਼ ਪਾਣੀ ਸੁੱਟਿਆ ਹੋਇਆ ਉਹਨਾਂ ਪਾਣੀ ਬੰਦ ਕਰਾਇਆ ਜਾਂਦਾ।
ਵਾਰਡ ਨੰਬਰ ਤਰਤਾਲੀ, ਵਾਰਡ ਨੰਬਰ ਤਰਤਾਲੀ, ਅਵਤਾਰ ਸਿੰਘ। ਇਹ ਸੀਵਰੇਜ ਦਾ ਪਾਣੀ ਨਾ ਸੀਵਰੇਜ ਪਾਇਆ ਕੇ ਨਿਕਾਸ ਹੈ ਨਹੀਂ ਤੇ ਸਾਰਾ ਪਾਣੀ ਓਵਰਫਲੋ ਹੋਣ ਡਿਆ ਇੱਥੇ। ਇਹ ਡੇਢ ਦੋ ਮਹੀਨੇ ਦੀ ਸਮ- ਦੋ ਢਾਈ ਮਹੀਨੇ ਦੀ ਸਮੱਸਿਆ ਹੈ। ਇਹ ਨਿਕਾਸੀ ਕੀਤੀ ਨਹੀਂ, ਅੱਗੇ ਬੰਦ ਹੈਗਾ, ਫਲੋ ਬੰਦ ਹੈਗਾ, ਅੱਗੇ ਪਾਣੀ ਨਿਕਲਣ ਨੂੰ ਜਗ੍ਹਾ ਨਹੀਂ ਕਿਤੇ ਵੀ। ਅੱਧਾ ਬਣਾਇਆ ਇਹਨਾਂ ਨੇ, ਬੰਦ ਕਰਤਾ। ਲੋਕਾਂ ਨੇ ਸੀਵਰੇਜ ਵਿੱਚ ਪਾਤੀ ਸਾਰੀ, ਪੂਰਾ ਓਵਰਫਲੋ ਇੱਥੇ ਹੋਣ ਡਿਆ। ਸਮੈਲ ਬੜੀ ਹੈ ਇਹਦੀ, ਮੁਸ਼ਕ ਬੜੀ ਹੈ, ਬਦਬੂ ਬੜੀ ਆਉਂਦੀ ਹੈ। ਰੋਟੀ ਖਾਣ ਨੂੰ ਤਾਂ ਵੀ ਸਮੈਲ ਆਉਂਦੀ ਹੈ। ਫਿਲਹਾਲ ਤੇ ਇੱਥੇ ਦੋ ਹੀ ਨੇ ਜਿਹੜੇ ਡਾਊਨ 'ਚ ਨੇ ਤੇ ਅੱਗੇ ਵੀ ਹੈਗੇ ਨੇ, ਉਹਨਾਂ ਦੀ ਐਪਲੀਕੇਸ਼ਨ ਗਈ ਦੀ ਅੱਗੇ। ਬੰਦੇ ਜਿਹੜੇ ਇਹਦੇ ਮਹਿਕਮੇ ਦੇ ਬੰਦੇ ਨੇ, ਉਹਨਾਂ ਨੂੰ ਕਈ ਕਈਆਂ ਨੂੰ ਕਿਹਾ ਹੈਗਾ, ਪਰ ਗੌਰ ਕਿਸੇ ਨੇ ਨਹੀਂ ਕੀਤੀ। ਇਹਦਾ ਜਿਹੜਾ ਨਿ- ਇਹਦਾ ਹੱਲ ਕੀਤਾ ਜਾਏ ਕੋਈ, ਸਮੈਲ ਬੜੀ ਹੈ।
ਤੇ ਸਾਨੂੰ ਇੱਥੋਂ ਨਿਕਲਣਾ, ਬਦਬੂ ਇੰਨੀ ਹੈ, ਨਿਕਲਣਾ ਮੁਸ਼ਕਲ ਹੋ ਜਾਂਦਾ। ਗੇਟ ਦੇ ਅੱਗੇ ਆ, ਘਰ ਦੇ ਅੱਗੇ ਆ, ਬਿਮਾਰੀ ਵੀ ਇਹਨਾਂ ਫੈਲ ਸਕਦੀ ਕਈ। ਇਹਨੇ ਇਹਦਾ ਹੱਲ ਹੋਣਾ ਚਾਹੀਦਾ ਕੋਈ ਨਾ ਕਿਸੇ ਤਰੀਕੇ ਨਾਲ।
ਮੇਰਾ ਨਾਂ ਤਨੂ ਪਠਾਣੀਆ। ਗੱਲਬਾਤ ਇਹ ਹੈ ਕਿ ਇੱਥੇ ਗੰਦਾ ਪਾਣੀ ਬਹੁਤ ਆਏਗਾ ਦਾ, ਇੰਨੀ ਗੰਦਗੀ 'ਚ ਸਮੈਲ ਬਹੁਤ ਆਉਂਦੀ ਹੈ ਤੇ ਸਾਡਾ ਬਾਹਰ ਨਿਕਲਣਾ ਬੜਾ ਮੁਸ਼ਕਲ ਹੋ ਰਿਹਾ ਔਰ ਖਾਣਾ ਪੀਣਾ ਵੀ ਬੜਾ ਮੁਸ਼ਕਲ ਹੈ। ਮੰਗ ਇਹੋ ਕਰਦੇ ਹੋ ਕਿ ਇਹ ਠੀਕ ਹੋਣਾ ਚਾਹੀਦਾ।